ਪੁੱਛਣਾ ਚਾਹਨਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲੈ ਲਿਆ ਇਹ ਕੋਈ ਇੰਜੀਨੀਅਰ ਨਹੀਂ ਸੀ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਸ ਸੀਚੇਵਾਲ ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਵਾ ਲਿਆ ਸਾਰੇ ਫੇਲ ਹੋ ਗਏ ਰੈਟ ਮਾਈਨਰ ਨੇ ਜਾ ਕੇ ਬੰਦੇ ਕੱਢ ਤੇ ਬਾਹਰ ਤੁਹਾਡੇ ਹੋ ਇਹ ਸਾਇੰਸ ਕਿਸੇ ਦੀ ਗੁਲਾਮੀ ਨਹੀਂ ਹੈ ਦੇ ਅੱਜ ਸਾਰੇ ਬੰਦੇ ਪੀ ਐਸ ਟੀ ਕਰਦੇ ਆ ਸ਼ੈਕਸਪੀਅਰ ਤੇ ਕਰਦੇ ਆ ਉਹ ਸਕੂਲ ਨਹੀਂ ਗਿਆ ਸੀ ਕਿਹੜਾ ਸੀਚੇਵਾਲ ਸਾਹਿਬ ਬਣੇ ਉਹ ਤੇ ਖੁਦ ਠੇਕੇ ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦੋ ਮੇਰੇ ਕੋਲ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲਡ ਸਾਈਜ਼ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਵੀਰ ਸਿੰਘ ਦਾ ਸੀਚੇਵਾਲ ਦਾ ਮਾਡਲ ਮੈਂ ਦੇਖਿਆ ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ ਉਹਦੇ ਵਿੱਚ ਸੈਂਟੀਫਿਕ ਬੇਸਿਸ ਹੈ ਉਸ ਤੋਂ ਬਾਅਦ ਉਹਦੇ ਛੱਪੜ ਦਾ ਪਾਣੀ ਸਾਫ਼ ਕੀਤਾ ਉਹ ਵਾਈ ਜੋਗ ਆ ਉਹਦੀ ਟੈਸਟਿੰਗ ਹੋਈ ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੀ ਸ਼ੁਡ ਅਪੋਲੋਜਾਈਜ਼ ਇਹ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਪੋਲੋ ਹਸਪੀਟਲ ਤੁਰ ਗਿਆ ਕਿ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁੱਡ ਹੈਵ ਟੋਲਡ ਹਿਮ ਟੂ ਗੋ ਦੇ ਸਟੇਟ ਫਰਮ ਸੀਚੇਵਾਲ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰ ਦਿਨ ਅਪੋਲੋ ਹਸਪੀਟਲ ਚ ਰਹਿ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ ਵਾਹਿਗੁਰੂ ਪਲੀਜ਼ ਬੈਠੋ ਐਮਪੀ ਦਾ ਨਾਮ ਲਾਉ ਨਾ ਐਵੇਂ ਨਾ ਬੁਬਾਰ ਸਾਰੇ ਪੰਜਾਬ ਨੂੰ ਕਰਾ ਦੇ ਬੈਠੋ ਬੈਠੋ ਕਾਂਗਰਸ ਵੇਲੇ ਮੇਰੇ ਖਰ ਪੰਜਾਬ ਦੇ ਵਿੱਚ ਸੈਂਕੜੇ ਸੀਟੇ ਵਾਲੇ ਮਾਡਲ ਬਣੇ ਉਹਨਾਂ ਨੇ ਓਕੇ ਤੁਸੀਂ ਔਰ ਉਹ ਤੁਹਾਨੂੰ ਨਾਂ ਤੇ ਉਤਰਾਜ ਕਿਉਂ ਨਹੀਂ ਹੋਇਆ ਥਾਪਰ ਮਾਡਲ ਸੀਟੇ ਵਾਲੇ ਮਾਡਲ ਤੋਂ ਬਾਅਦ ਆਇਆ ਜੀ ਥਾਪਰ ਮਾਡਲ ਬਾਅਦ ਚ ਆਇਆ ਤੁਹਾਨੂੰ ਉਤਰਾਜ ਕਰਾ ਹਰ ਬੈਠ ਕੇ ਕੰਮ ਦਾ ਉਤਰਾਜ ਆ ਤੁਹਾਨੂੰ ਤੁਹਾਨੂੰ ਹਰ ਚੰਗੇ ਕੰਮ ਦਾ ਉਤਰਾਜ ਆ ਲੈਸਟਰ ਜੀ ਇਹਨਾਂ ਦੇ 68 ਗ੍ਰਾਮ ਪੰਚਾਇਤਾਂ ਨੇ ਟੋਟਲ ਬਠੰਡਾ ਦਿਹਾਤੀ ਚ ਜਿਹਦੇ ਸੋ 173 73 ਛੱਪੜ ਨੇ ਪੰਜ ਛੱਪੜਾਂ ਚ ਇਹਨਾਂ ਦੇ ਸੀਚੇ ਵਾਲ ਥਾਪਰ ਮਾਡਲ ਬਣ ਕੇ ਤਿਆਰ ਹੋ ਚੁੱਕਿਆ 16 ਛੱਪੜਾਂ ਦੇ ਵਿੱਚ ਆਲਰੇਡੀ ਇਹਨਾਂ ਦੇ ਹਲਕੇ ਚ ਕੰਮ ਚੱਲ ਰਿਹਾ ਜੀ ਇਨ ਪ੍ਰੋਗਰੈਸ ਹੈ ਤੇ ਜਿਹੜੇ ਇਹਨਾਂ ਦੇ ਬਾਕੀ ਛੱਪੜ ਨੇ ਅਸੀਂ ਅਸ਼ੋਰ ਕਰਦੇ ਆਂ ਜੀ ਸਾਡਾ ਕੰਮ ਸਾਡਾ ਬੜਾ ਇਹਦੇ ਤੇ ਉਹ ਚੱਲ ਰਿਹਾ ਅਸੀਂ ਰੋਡ ਮੈਪ ਤਿਆਰ ਕੀਤਾ ਹੋਇਆ ਆਉਣ ਵਾਲੇ ਸਮੇਂ ਚ ਕੁਛ ਹੀ ਸਮੇਂ ਚ ਕੋਈ ਲੰਬਾ ਚੌੜਾ ਨਹੀਂ ਕੁਚੀ ਸਮੇਂ ਚ ਆਸੀ ਇਹਨਾਂ ਦੇ ਪਿੰਡਾਂ ਦੇ ਜਿਹੜਾ ਛੱਪੜਾਂ ਦਾ ਮਸਲਾ ਉਹ ਹੱਲ ਕਰ ਦਿਆਂਗੇ। ਥੈਂਕ ਯੂ। 1 ਮਿੰਟ ਬਾਜਵਾ ਸਾਹਿਬ ਉਹਨਾਂ ਦੀ ਸਪਲੀਮੈਂਟਰੀ ਲੈ ਲੈਣ ਦੀ ਦੂਜੀ। ਜੀ ਕੋਡ ਬਤਾ ਜੀ। ਸਰ ਮੇਰਾ ਸਵਾਲ ਇਹ ਸੀ ਵੀ ਕੋਈ ਪੂਰੇ ਪੰਜਾਬ ਵਾਸਤੇ ਕੋਈ ਮਾਸਟਰ ਪਲਾਨ ਬਣਾਉਣ ਛੱਪੜਾਂ ਦਾ ਜਿਸ ਤਰ੍ਹਾਂ ਉਹਦੇ ਉਸ ਦੇ ਵਿੱਚ ਨਾਲ ਐਸਓਪੀ ਬਣਾਉਣ ਵੀ ਲੋਕ ਆਪ ਵੀ ਸਾਫ਼ ਸੁਥਰਾ ਕਰ ਸਕਣ ਇਹਨਾਂ ਨੂੰ। ਜੇ ਮੰਤਰੀ ਜੀ ਸਰ ਮੈਨੂੰ ਲੱਗਦਾ ਮਾਨਯੋਗ ਮੈਂਬਰ ਸਾਹਿਬ ਭੁੱਲ ਗਏ ਕੱਲ ਸਾਡੀ ਬੜੀ ਡਿਟੇਲ ਦੇ ਵਿੱਚ ਇਸੇ ਪਵਿੱਤਰ ਸਦਨ 'ਚ ਗੱਲ ਹੋਈ ਸੀ ਕਿ ਅਸੀਂ ਪੂਰੇ ਪੰਜਾਬ ਦੇ ਛੱਪੜਾਂ ਦਾ ਰੋਡਮੈਪ ਤਿਆਰ ਕਰੀ ਬੈਠੇ ਆਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਇਹਦੇ ਉੱਤੇ ਬੜਾ ਫਾਸਟ ਐਂਡ ਬੜਾ ਸੀਰੀਅਸ ਇਹਦੇ ਤੇ ਵਰਕਆਊਟ ਕਰ ਰਹੇ ਹਾਂ ਥੈਂਕ ਯੂ ਜੀ ਬਾਜਵਾ ਸਾਹਿਬ ਜੀ ਪ੍ਰਤਾਪ ਸਿੰਘ ਬਾਜਵਾ ਜੀ ਸਰ ਇੱਕ ਮੈਂ ਪੁੱਛਣਾ ਚਾਹਨਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲੈ ਲਿਆ ਇਹ ਕੋਈ ਇੰਜੀਨੀਅਰ ਨਹੀਂ ਹੈ ਤੇ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਜ਼ ਸਿਚੁਏਬਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲਡ ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ 'ਤੇ ਆਸ so why do you uh, name seechewal who is neither mera matlab koi trend nahi koi engineer nahi seechewal da naam detta o te thekedar ne seechewal saab ek jehda seechewal saab bane ho te khud thekedar o te kehnda mere ko pipe pa do mere ko material lao main banake denna totally failed let us not let us not fool the people of punjab से. only because he belongs to one particular party o nu apa o nu ek var seechewal nu ਸਾਰੇ ਪਿੰਡਾਂ ਵਿੱਚ ਫੈਲ ਹੋਇਆ ਪ੍ਰੋਜੈਕਟ ਉਹ ਥਾਪਰ ਕੋ ਕਰਾਓ ਪੈਕੋ ਕਰਾਓ ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋ ਕਰਾਓ ਠੀਕ ਹੈ ਠੀਕ ਉਹ ਤੁਸੀਂ ਮੈਨੂੰ ਛੇ ਸਭ ਦਾ ਪਤਾ ਨਹੀਂ ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ ਚਲੋ ਆ ਸ਼ੁੱਡ ਨਾਟ ਟ ਸੇ ਮਚ ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਬਾਰਡਰ ਬੁਲਾ ਕੱਢਿਆ ਨਾ ਉਸ ਦੀ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੋਈ ਬਾਜੀ ਇੱਕ ਮਿੰਟ ਜੀ ਇਹ ਇੱਕ ਮਿੰਟ ਬਾਜਵਾ ਜੀ ਸਹੀ ਇੱਕ ਮਿੰਟ ਬਾਜਵਾ ਸਾਹਿਬ ਉਹ ਸਾਡੇ ਕੋਲ ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ ਮਿਲਿਆਓ ਉਹਨਾਂ ਨੂੰ ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲੋ ਫੇਰ ਆ ਕੇ تنਕੀਦ ਕਰ ਲਿਓ ਇਹ ਅੱਛੀ ਗੱਲ ਆ تنਕੀਦ ਕਰਨੀ ਪਰ ਵੇਣਾ ਮੈਂ ਉਹ ਤੋਂ ਜਾ ਕੇ ਆ ਕੇ ਤਾਂ ਹੀ ਇਹ ਡਿਊ ਦਿੱਤਾ ਚਲੋ ਚਲੋ ਠੀਕ ਹੈ ਬਟ ਬਟ ਆਈ ਹੈਵ ਫੇਥ ਇਨ ਹਿਸ ਕੈਪੇਬਿਲਿਟੀਆਂ ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੇ ਆਪਣਾ ਮੰਤਰੀ ਜੀ ਸਰ ਜੀ ਪਲੀਜ਼ ਬਾਸ ਬਾਸ ਸਾਹਿਬ ਇੱਕ ਮਿੰਟ ਬਾਸ ਬਾਸ ਮੋਡਲ ਬਣਾ ਦਈਏ ਤੇ ਕੋਈ ਸਰ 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 ਬੜੀ ਰੀਸਰਚ ਕਰਦਾ ਜੀ ਸਪੀਕਰ ਸਾਹਿਬ ਇੱਕ ਗੋੜ ਮੰਤਰੀ ਨੂੰ ਕਹਿਣਾ ਚਾਹੁੰਦੇ ਜਦੋਂ ਜਵਾਬ ਲੈ ਲਓ ਬਾਜਵਾ ਜੀ ਬਾਜਵਾ ਜੀ ਜਵਾਬ ਲੈ ਲਓ ਬੈਠੋ ਇਹ ਹੀ ਹੀ ਸਪੀਕਿੰਗ ਬੋਲੋ ਜੀ ਬੋਲੋ ਆਪਣਾ ਡਾਕਟਰ ਬੀ ਸਾਹਿਬ ਸਪੀਕਰ ਸਾਹਿਬ ਨਹੀਂ ਨਹੀਂ ਹੀ ਕੈਨ ਹੀ ਕੈਨ ਆਲਸੋ ਥਿਸ ਇ ਅ ਕਲੈਕਟਿਵ ਰਿਸਪੋਨਸਿਬਿਲਟੀ ਹੀ ਕੈਨ ਹੀ ਕੈਨ ਅਨਸਰ ਇਟ ਐਸ ਪਰ ਰੂਲ ਹੀ ਕੈਨ ਅਨਸਰ ਜੀ ਪੂਰੀ ਦੁਨੀਆ ਨੂੰ ਦੇਖਿਆ ਕਿ ਜਿਹੜੇ ਬੰਦੇ ਆ ਉਹ ਮਾਇਨ ਦੇ ਵਿੱਚ ਫਸੇ ਹੋਏ ਆ ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਵਾ ਲਈਏ ਸਾਰੇ ਫੇਲ ਹੋ ਗਏ ਰੈਟ ਮਾਈਨਰ ਨੇ ਜਾ ਕੇ ਬੰਦੇ ਕਢ ਤੇ ਬਾਹਰ ਤੁਹਾਡੇ ਹੋ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ ਜੇ ਅੱਜ ਸਾਰੇ ਬੰਦੇ ਪੀ ਐਸ ਟੀ ਕਰਦੇ ਆ ਸ਼ੈਕਸਪੀਅਰ ਤੇ ਕਰਦੇ ਆ ਉਹ ਸਕੂਲ ਨਹੀਂ ਗਿਆ ਸੀ ਜਿਹੜੇ ਬੰਦੇ ਪੀ ਐਸ ਟੀ ਕਰਦੇ ਆ ਬਾਬੇ ਨਾਨਕ ਤੇ ਕਰਦੇ ਆ ਭਾਈ ਵੀਰ ਸਿੰਘ ਤੇ ਕਰਦੇ ਆ ਉਹ ਸਕੂਲਾਂ ਚ ਨਹੀਂ ਗਏ ਸੀ ਇਹ ਸਾਇੰਸ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਵੀਰ ਸਿੰਘ ਦਾ ਸੀਚੇਪਾਲ ਦਾ ਮਾਡਲ ਮੈਂ ਦੇਖਿਆ ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ ਉਹਦੇ ਵਿੱਚ ਸੈਂਟੀਫਿਕ ਬੇਸਿਸ ਹੈ ਉਸ ਤੋਂ ਬਾਅਦ ਉਹਦੇ ਛੱਪੜ ਦਾ ਪਾਣੀ ਸਾਫ਼ ਕੀਤਾ ਉਹ ਵਾਈ ਜੋਗ ਆ ਉਹਦੀ ਟੈਸਟਿੰਗ ਹੋਈ ਉਹਦੀ ਟੈਸਟਿੰਗ ਹੋਈ ਉਹਦਾ ਇੱਕ ਰਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ ਪਰ ਕਿਸੇ ਨੂੰ ਬਿਲੀਟਰ ਕਰਨਾ ਕਿਸੇ ਸੰਤ ਨੂੰ ਉਹਦੀ ਵਿਗਿਆਨਿਕ ਸੋਚ ਹੈ ਬਾਬੇ ਨਾਨਕ ਦੀ ਸੋਚ ਵਿਗਿਆਨਕ ਸੀ ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੀ ਸ਼ੁਡ ਅਪੋਲੋਜਾਈਜ਼ ਬਾਜਵਾਜੀ ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਪੋਲੋ ਹਸਪੀਟਲ ਤੁਰ ਗਿਆ ਕਿ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਿਨਿਸਟਰ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁੱਡ ਹੈਵ ਟੋਲਡ ਹਿਮ ਟੂ ਗੋ देयर ਸਟੇਡ ਫਰਮ ਸੀਚੇਵਾਲਸ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰ ਦਿਨ ਅਪੋਲੋ ਹਸਪੀਟਲ ਚ ਰਹਿ ਦੇ ਦੇਖੋ ਮੈਂ ਆਮ ਨਾ ਮੈਂ ਪਰਸਨਲੀ ਪਾਰਟੀ ਨਹੀਂ ਬਣਾਣਾ ਚਾਹਦਾ ਜਿਵੇਂ ਥਾਪਰ ਮਾਡਲ ਪਲੀਜ਼ ਨਾ ਕਨਫਿਊਜ਼ ਦੀ ਪੀਪਲ ਆ ਪੰਜਾਬ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰੋਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ ਵਾਹਿਗੁਰੂ ਪਲੀਜ਼ ਬੈਠੋ ਜੀ ਦਾ ਨਾਮ ਲਾਉਣਾ ਐਵੇਂ ਨਾ ਸਾਰੇ ਪੰਜਾਬ ਨੂੰ ਕਰਾਓ ਬੈਠੋ ਬੈਠੋ ਤੁਸੀਂ ਬਾਵਾ ਜੀ ਬੈਠ ਹਾਂਜੀ ਡਾਕਟਰ ਬਲਵੀਰ ਕੁਝ ਕਹਿਣਾ ਚਾਹੁੰਦੇ ਆ ਸਰ ਮੈਂ ਮੈਂ ਬਾਜਵਾ ਸਾਹਿਬ ਨੂੰ ਕਹਣਾ ਜੀ ਕਿ ਉਹਨੂੰ ਕਾਲੀ ਬਈ ਕਹਿੰਦੇ ਸੀ ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਪਾ ਪ੍ਰਾਪਤ ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਨੇ ਛਾਲ ਮਾਰੀ ਆ ਸੈਂਕੜੇ ਬੰਦਿਆਂ ਨੇ ਛਾਲ ਮਾਰੀ ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ ਉਹਨਾਂ ਨੇ ਸੁਰਜੀਤ ਕੀਤੀ ਹੈ ਇਹ ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਇਹਦੇ ਵਿੱਚ ਕੋਈ ਇੱਧਰ ਉੱਤਰ ਦੀਆਂ ਗੱਲਾਂ ਕਰ ਮੈਂ ਇਹ ਬਾਬਾ ਆਪਣੇ ਬਾਜਵਾ ਸਾਹਿਬ ਤੁਹਾਡੇ ਸਟੇਜਰ ਤੋਂ ਇਸ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ ਇਹ ਉਹਦੇ ਨਾਲ ਪੰਜਾਬੀ ਸਾਥ ਬਣੀ ਹੋਈ ਆ ਲੋਕਾਂ ਦੇ ਸਰਟੀਫਿਕੇਟ ਜੁੜੇ ਹੋਏ ਆ ਉਹ ਸੱਚੀ ਸੱਚੀ ਸੇਵਾ ਜੇ ਗੁਰਨਾਰਕ ਦੇਵ ਦੀ ਕਿਸੇ ਨੇ ਕੀਤੀ ਆ ਜੋ ਉਹਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ ਸੀ ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ ਤੁਸੀਂ ਆਪਾਂ ਆਪਾਂ ਕਹਾ ਲਾਂਗੇ ਤੁਸੀਂ ਬਾਅਦ ਵਿੱਚ ਬਜਟ ਦੇ ਬੋਲਣਾ ਉਹਨੂੰ ਕਹਿ ਲਿਓ ਨਹੀਂ ਰਾਣਾ ਜੀ ਤੁਸੀਂ ਬੈਠੋ ਆਪਾਂ ਵੀ ਅੰਬੀਬੀਂ ਨਜੀਦਗੋ ਕਾਂਗਰਸ ਵਲੇ ਮੇਰੇ ਖਰ ਪੰਜਾਬ ਦੇ ਵਿੱਚ ਸੈਂਕੜੇ ਸੀਟੇ ਵਾਲਾ ਮਾਡਲ ਬਣੇ ਉਹਨਾਂ ਨੇ ਓਕੇ ਤੁਸੀਂ ਉਹਨੋਂ ਤੁਹਾਨੂੰ ਨਾਤੇ ਉਤਰਾਜ ਕਿਉਂ ਨਹੀਂ ਹੋਇਆ ਥਾਪਰ ਮਾਡਲ ਸੀਟੇ ਵਾਲਾ ਮਾਡਲ ਤਾਂ ਬਾਅਦ ਆਇਆ ਜੀ ਥਾਪਰ ਮਾਡਲ ਬਾਅਦ ਚ ਆਇਆ ਤੁਹਾਨੂੰ ਉਤਰਾਜ ਕਰਾ ਚਲੋ ਬੈਠੋ ਕਿੰਨੇ ਕੰਮ ਦਾ ਉਤਰਾਜ ਆ ਤੁਹਾਨੂੰ ਤੁਹਾਨੂੰ ਹਰ ਚੰਗੇ ਕੰਮ ਦਾ ਉਤਰਾਜ ਆ ਬੈਠੋ ਐ ਲੋਪੀ ਦਾ ਕੀ ਮਤਲਬ ਹੋਇਆ ਬੈਠੋ ਬੈਠੋ ਜੀ ਬੈਠੋ ਥੈਂਕ ਯੂ ਥੈਂਕ ਯੂ